ਦਰਬਾਰ ਸਾਹਿਬ ਦੀ ਪਰਕਰਮਾ ਚੋਂ ਨਿਕਲ ਰਹੇ ਸਨ। ਇਹ ਸੱਚੀ ਘਟਨਾ ਹੈ ਜੀ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਹਨਾਂ ਲਿਖੀ ਹੈ। ਇੱਕ ਨਿੱਕੀ ਜਿਹੀ ਕਿਤਾਬ ਹੈ, ਮੈਂ ਕਿਤਾਬਾਂ ਦਾ ਜ਼ਿਕਰ ਤਾਂ ਕਰ ਦਿੰਦਾ ਕਿਉਂਕਿ ਸੰਗਤ ਕਹਿੰਦੀ ਹੈ, ਲਾਈਵ ਚੱਲਦੀ, ਉਹਦਾ ਨਾਮ ਹੈ ਨਾਮ ਨਾ ਵਿਸਰੈ ਸੰਤ ਪ੍ਰਸਾਦ। ਇੱਕ ਮਹਾਂਪੁਰਖ ਹੋਇਆ ਜੀ ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲੇ, ਪਟਿਆਲੇ ਨੇ ਬਾਬਾ ਕਰਤਾਰ ਸਿੰਘ ਜੀ ਕਮਾਲੀਏ ਵਾਲੇ, ਸ਼ਾਇਦ ਆਪ ਨੂੰ ਪਤਾ ਹੋਵੇ। ਇਹ ਸੰਪਰਦਾਇ ਵਿਦਵਾਨ ਸਨ ਜੀ, ਇਹ ਵੀ ਟਕਸਾਲ ਵਿੱਚੋਂ ਆਉਂਦੇ, ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲੇ। ਇਹਨਾਂ ਦੇ ਬੇਟੇ ਬਾਬਾ ਕਰਤਾਰ ਸਿੰਘ ਜੀ ਕਮਾਲੀਏ ਵਾਲੇ, ਉਹਨਾਂ ਨੇ ਘਟਨਾ ਲਿਖੀ ਹੈ। ਇੱਕ ਗੁਰਮੁਖ ਪਿਆਰੇ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਜਾ ਰਹੇ ਆ। ਇੱਕ ਸਿੰਘ ਜੀ ਪਰਕਰਮਾ 'ਚ ਬੈਠਾ ਉੱਚੀ ਉੱਚੀ ਸ਼ਬਦ ਪੜ੍ਹ ਰਿਹਾ ਬੇਨਤੀਆਂ ਦੇ, ਰਾਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ, ਬੇਨਤੀ ਦੇ ਸ਼ਬਦ ਪੜ੍ਹੀ ਜਾ ਰਿਹਾ। ਜਦੋਂ ਸ਼ਬਦ ਦਾ ਭੋਗ ਪਾਇਆ, ਉਹ ਗੁਰਮੁਖ ਕੋਲ ਬੈਠ ਕੇ ਕਹਿੰਦੇ ਆ, ਭਾਈ ਸਿੱਖਾ, ਅੰਦਰ ਕੀਰਤਨ ਹੋ ਰਿਹਾ ਹੈ, ਤੂੰ ਬਾਹਰ ਕੱਲਾ ਬੈਠਾ ਸ਼ਬਦ ਪੜ੍ਹੀ ਜਾ ਰਿਹਾ ਉੱਚੀ ਉੱਚੀ। ਕਹਿੰਦਾ, ਮੈਂ ਸੱਚ ਦੱਸਾਂ, ਕੀਰਤਨ 'ਚ ਗਿਆ ਸਾਂ, ਅੰਦਰ ਵਾਲੇ ਦੁਸ਼ਮਣ ਤੰਗ ਬੜਾ ਕਰਦੇ ਪਏ ਸਨ, ਮੈਨੂੰ ਬੜਾ ਤੰਗ ਕਰਦੇ ਸਨ, ਤੇ ਮੈਂ ਬਾਹਰ ਆ ਗਿਆ ਤੇ ਮੈਂ ਉੱਥੇ ਨਹੀਂ ਸਾਂ ਬੋਲ ਸਕਦਾ। ਮੈਂ ਬੋਲ ਬੋਲ ਕੇ ਬੇਨਤੀਆਂ ਕਰਨਾ ਪਿਆ, ਪੁਕਾਰ ਪੁਕਾਰ ਕੇ, ਗੁਰੂ ਰਾਮਦਾਸ ਜੀ ਮੈਨੂੰ ਕੀਰਤਨ ਸੁਣਨ ਵਾਲਾ ਸਰੋਤਾ ਬਣਾ ਦਿਓ। ਯਾਦ ਰੱਖੋ, ਸ਼ਬਦ ਤਾਂ ਵੀ ਪੜ੍ਹ ਰਿਹਾ, ਮੇਰਾ ਅੰਦਰ ਨਹੀਂ ਟਿਕ ਰਿਹਾ, ਮੈਨੂੰ ਬਖਸ਼ ਲਓ, ਮੈਨੂੰ ਪੰਜਾਂ ਤੋਂ ਬਚਾ ਲਵੋ। ਤੇ ਜਿੰਨੇ ਸ਼ਬਦ ਨੇ ਪਿਆਰਿਓ, ਅੰਦਰ ਦੀ ਵਾਸ਼ਨਾ। ਮੈਂ ਭਾਈ ਅਮਰੀਕ ਸਿੰਘ ਬੈਠੇ ਆ, ਇਹ ਭਾਈ ਸਾਹਿਬ ਸਿੰਘ ਕੈਨੇਡਾ ਵਾਲੇ, ਬਾਬਾ ਜੀ ਕੋਲ ਪੜ੍ਹੇ ਸਨ, ਜਰਨੈਲ ਸਿੰਘ ਜੀ। ਉਹ ਕਹਿੰਦੇ, ਉਹ ਸਾਨੂੰ ਇੱਕ ਗੱਲ ਕਹਿੰਦੇ ਹੁੰਦੇ ਸਨ ਸਾਰੇ ਵਿਦਿਆਰਥੀਆਂ ਨੂੰ ਕਿ ਸਿੰਘੋ, ਇਹ ਸ਼ਬਦ ਦਾ, ਇਹ ਸ਼ਬਦ ਨਹੀਂ ਕੋਈ ਦੇਣ ਲੱਗਾ, ਇਹ ਸ਼ਬਦ ਨੂੰ ਨੌਜਵਾਨੋ, ਬੱਚਿਓ ਪੜ੍ਹਿਆ ਕਰੋ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ। ਪਿਆਰਿਓ, ਇਹ ਸ਼ਬਦ ਕਵਿਤਾ ਥੋੜਾ ਨੇ, ਇਹ ਸ਼ਬਦ ਜੀਵਨ ਦੀ ਰੱਖਿਆ ਕਰਨ ਵਾਸਤੇ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ, ਆਪਣੀ ਬਿਧ ਆਪ ਜਨਾਵੋ, ਹਰ ਜਨ ਮੰਗਲ ਗਾਵੋ ਰਹਾਓ। ਬਿਸਰ ਨਾਹੀ ਕਬਹੂ ਹੀਐ ਤੇ, ਇਹ ਬਿਧ ਮਨ ਮੈਂ ਭਾਵੋ, ਗੁਰ ਪੂਰਾ ਭੇਟਿਓ ਵਡਭਾਗੀ, ਜਨ ਨਾਨਕ ਕਤੈ ਨਾ ਧਾਵੋ। ਇਹ ਦੋ ਪਦਿਆਂ ਦਾ ਸ਼ਬਦ ਗੁਰਮੁਖੋ, ਸੱਚੀ ਮੁੱਚੀ ਅੰਦਰ ਨੂੰ ਵਾਸ਼ਨਾ ਤੰਗ ਕਰੇ। ਉਹ ਕਹਿੰਦਾ, ਮੈਂ ਤਾਂ ਪੜ੍ਹ ਰਿਹਾ ਵਾਂ, ਮੈਨੂੰ ਦੁਸ਼ਮਣ ਤੰਗ ਕਰਦੇ ਪਏ ਸਨ। ਉਹਨਾਂ ਕਿਹਾ ਜੀ ਭਲਾ, ਹੁਣ ਅਵਸਥਾ ਉਹਦੀ ਵੱਖਰੀ। ਅੱਗੇ ਗਿਆ ਉਹ ਗੁਰਮੁਖ ਪਿਆਰਾ, ਤੇ ਇੱਕ ਸੱਜਣ ਚੌਂਕੜਾ ਮਾਰ ਕੇ ਜੀ ਚੁੱਪ ਕਰਕੇ ਬੈਠੇ ਪਰਕਰਮਾ ਜੀ ਸਰੋਵਰ ਦੇ ਕੰਢੇ। ਉਹਨਾਂ ਕੋਲ ਬਹਿ ਗਏ ਤੇ ਥੋੜ੍ਹਾ ਜਿਹਾ ਗੋਡਾ ਨਾਲ ਲਾਇਆ, ਉਹਨਾਂ ਦੇ ਨੇਤਰ ਖੁੱਲ੍ਹੇ।
ਉਹ ਕਹਿੰਦਾ ਜੀ ਅੰਦਰ ਕੀਰਤਨ ਹੋ ਰਿਹਾ ਹੈ ਤੇ ਤੁਸੀਂ ਬਾਹਰ ਬੈਠੇ ਹੋ। ਹੁਣ ਵੇਖੋ ਅਵਸਥਾ। ਉਸ ਗੁਰਮੁਖ ਨੇ ਕਿਹਾ, ਭਾਈ ਸਿੱਖਾ, ਮੈਂ ਰੋਜ਼ ਅੰਦਰ ਬਹਿਣਾ ਵਾਂ, ਅੱਜ ਮੈਂ ਬਾਹਰ ਤਾਂ ਬੈਠਾ ਕਈ ਦਿਨਾਂ ਦਾ, ਜਿਹੜਾ ਬ੍ਰਹਿਮੰਡ ਵਿੱਚ ਸ਼ਬਦ ਗੂੰਜਦਾ ਹੈ ਨਾ, ਉਹਨੂੰ ਹੁਣ ਮੈਂ ਪਿੰਡ ਹੀ ਸੁਣਨਾ ਸ਼ੁਰੂ ਕਰ ਦਿੱਤਾ। ਮੇਰਾ ਸੁਣਿਓ, ਜਿਹੜਾ ਹਰਮੰਦਰ ਸਾਹਿਬ 'ਚ ਕੀਰਤਨ ਰੋਜ਼ ਹੁੰਦਾ ਹੈ, ਮੈਂ ਇਸ ਸਰੀਰ ਨੂੰ ਹਰਮੰਦਰ ਬਣਾਉਣ ਲੱਗ ਪਿਆ। ਇਹ ਨਹੀਂ ਕਹਿਣਾ ਹਰਮੰਦਰ ਦੀ ਬਰਾਬਰੀ, ਕਿਉਂਕਿ ਗੁਰੂ ਜੀ ਨੇ ਵੀ ਫਰਮਾਇਆ ਹਰਮੰਦਰ ਇਹੋ ਸਰੀਰ ਹੈ। ਦੂਜਾ ਇਹ ਵੀ ਕਿਹਾ, ਹਰ ਜਪੇ ਹਰਮੰਦਰ ਸਾਜਿਆ। ਕਹਿੰਦੇ ਮੈਂ ਇਸ ਸਰੀਰ ਵਿੱਚੋਂ ਕੀਰਤਨ ਸੁਣ ਰਿਹਾ ਵਾਂ, ਅੰਦਰੋਂ ਸੁਣਨਾ ਪਿਆ। ਹੁਣ ਦੇਖੋ ਬੰਦੇ ਦੋਵੇਂ ਪਰਕਰਮਾ 'ਚ ਬੈਠੇ ਆ, ਇੱਕ ਬੋਲ ਕੇ ਕਹਿ ਰਿਹਾ ਮੈਨੂੰ ਵਾਸ਼ਨਾ ਤੰਗ ਕਰ ਰਹੀ ਹੈ, ਦੂਜਾ ਕਹਿ ਰਿਹਾ ਮੈਂ ਅੰਦਰ ਦਾ ਕੀਰਤਨ ਸੁਣ ਰਿਹਾ ਹਾਂ। ਜਦੋਂ ਆਸਰ ਤੀਰਥ ਤੇ ਗਏ, ਉੱਥੇ ਇੱਕ ਬਜ਼ੁਰਗ ਢੋਲ ਲਾ ਕੇ ਬੈਠੇ ਸਨ ਕੰਧ ਨਾਲ, ਅੱਖਾਂ ਬੰਦ। ਉਹਦੇ ਮਨ 'ਚ ਆ ਗਿਆ ਸੁੱਤੇ ਨੇ, ਇਹ ਸੁੱਤੇ ਹੋਏ ਨੇ, ਤੇ ਇਹ ਸੇਵਾ ਪਰਉਪਕਾਰ ਕਰਨ ਲਈ ਉਹਨੇ ਉਠਾ ਦਿੱਤਾ। ਜਦੋਂ ਹੱਥ ਲਾਇਆ ਗੋਡਿਆਂ ਨੂੰ, ਉਹ ਉੱਠ ਪਏ। ਉੱਠਦਿਆਂ ਸਾਰ ਕਹਿੰਦੇ, ਗੁਰੂ ਰਾਮਦਾਸ ਜੀ ਇਸ ਦਾ ਭਲਾ ਕਰਿਓ। ਉਠਾਉਣ ਵਾਲੇ ਨੂੰ ਕਹਿੰਦੇ ਨੇ ਇਹਦਾ ਭਲਾ ਕਰਿਓ। ਤੇ ਉਹ ਗੁਰਮੁਖ ਨੇ ਸੋਚਿਆ ਸ਼ਾਇਦ ਇਹ ਸੁੱਤੇ ਨੇ, ਮੈਂ ਉਠਾ ਦਿੱਤਾ ਤਾਂ ਕਿਹਾ। ਕਹਿੰਦਾ ਭਲਾ ਕਰਿਓ। ਤੇ ਉਹ ਅੱਗੋਂ ਕਹਿੰਦਾ ਬਾਬਾ ਜੀ ਮੈਂ ਤਾਂ ਤਾਂ ਉਠਾਇਆ, ਤੁਸੀਂ ਸੁੱਤੇ ਸੀ, ਅੰਦਰ ਕੀਰਤਨ ਹੋ ਰਿਹਾ ਸੀ। ਉਹ ਅੱਖਾਂ ਭਰ ਕੇ ਕਹਿੰਦੇ, ਗੁਰਮੁਖਾ ਰੱਬ ਤੇਰਾ ਭਲਾ ਕਰੇ, ਮੈਂ ਸੁੱਤਾ ਨਹੀਂ ਸਾਂ, ਮੈਂ ਗੁਰੂ ਰਾਮਦਾਸ ਦੀ ਗੋਦ ਵਿੱਚ ਬੈਠਾ ਹੋਇਆ ਸਾਂ, ਤੂੰ ਮੈਨੂੰ ਵਿੱਚੋਂ ਉਠਾ ਦਿੱਤਾ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਇਹ ਸਾਰੀਆਂ ਗੱਲਾਂ ਪਰਮਾਰਥ ਨਾਲ ਸੰਬੰਧਿਤ ਨੇ, ਕੋਈ ਬੁੱਧੀ ਨਾਲ ਸੰਬੰਧਿਤ ਨਹੀਂ ਹੈ। ਹੁਣ ਤਿੰਨ ਬੰਦੇ ਨੇ, ਤਿੰਨਾਂ ਦੀ ਅਵਸਥਾ ਆਪੋ ਆਪਣੀ ਹੈ। ਜਿਸ ਗੁਰਮੁਖ ਦੇ ਚਿੱਤ ਵਿੱਚ ਨਾਮ ਚਲਾ ਜਾਏ, ਇੱਕ ਤਾਂ ਕਿਰਪਾ ਨਾਲ ਜਾਂਦਾ ਜੀ, ਸਿੱਧੀ ਗੱਲ, ਕਿਰਪਾ ਤੋਂ ਬਿਨਾਂ ਅੰਦਰ ਨਹੀਂ ਜਾਣਾ। ਦੂਜਾ ਅਟੁੱਟ ਅਭਿਆਸ, ਲਗਾਤਾਰ ਲਗਾਤਾਰ ਦਿਨ ਰਾਤ ਜਦੋਂ ਸ਼ਬਦ ਦਾ ਕੋਈ ਗੁਰਮੁਖ ਅਭਿਆਸ ਕਰਦਾ ਪਿਆਰਿਓ, ਅਭਿਆਸ ਨਾਲ ਜਿਵੇਂ ਪਹਾੜਾ ਮੈਂ ਕਿਹਾ, ਪਹਾੜੇ ਪੜ੍ਹਨ ਨਾਲ ਸਾਡੇ ਚਿੱਤ ਵਿੱਚ ਪਹਾੜੇ ਚਲੇ ਗਏ, ਕਿਉਂਕਿ ਅਸੀਂ ਖੁਸ਼ੀ ਨਾਲ ਪੜ੍ਹੇ ਨੇ, ਮਜਬੂਰੀ ਨਾਲ ਨਹੀਂ। ਤੇ ਜਿੱਦਣ ਚਾਅ ਨਾਲ ਕੋਈ ਰੋਜ਼ਾਨਾ ਵਾਹਿਗੁਰੂ ਸ਼ਬਦ, ਮੂਲ ਮੰਤਰ, ਬਾਣੀ ਲਗਾਤਾਰ ਜਪ ਕਰੀ ਜਾਏ ਕਰੀ ਜਾਏ ਗੁਰਮੁਖੋ, ਉਹ ਸ਼ਬਦ ਚਿੱਤ ਵਿੱਚ ਚਲਾ ਜਾਂਦਾ ਹੈ। ਤੇ ਜਦੋਂ ਇਨਸਾਨ ਸੁੱਤਾ ਹੁੰਦਾ ਹੈ, ਜ਼ਬਾਨ ਭਾਵੇਂ ਚੁੱਪ ਵੀ ਹੋਵੇ, ਚਿੱਤ ਸੁਪਨੇ ਦੇ ਰੂਪ ਵਿੱਚ ਬਾਣੀ ਨੂੰ ਪੈਦਾ ਕਰ ਦਿੰਦਾ ਹੈ। ਚਿੱਤ ਸ਼ਬਦ ਐਵੇਂ ਨਹੀਂ। ਆਓ ਇੱਕ ਅਸੀਂ ਉਦਾਹਰਨ ਲੈਂਦੇ ਹਾਂ। ਅਵਸਥਾ ਵੱਖ-ਵੱਖ ਨੇ। ਸਨਮਾਨਯੋਗ ਭਗਤ ਨਾਮਦੇਵ ਜੀ ਉਹ ਰੋਜ਼ਾਨਾ ਪਰਮੇਸ਼ਵਰ ਦੀਆਂ ਬਾਤਾਂ ਕਰਦੇ ਆ ਜੀ। ਤੇ ਸਾਡੇ ਸੰਪਰਦਾਈ ਵਿਦਵਾਨ ਇਹ ਕਹਿੰਦੇ ਆ ਕਿ 72 ਵਾਰ ਉਹਨਾਂ ਪ੍ਰਤੱਖ ਦਰਸ਼ਨ ਕੀਤੇ। ਇਹ ਕਿਹਾ ਜਾਂਦਾ ਜੀ, ਸੱਚ ਵਿੱਚ ਕੋਈ ਝੂਠ ਨਹੀਂ। ਤੇ ਕਈ ਸ਼ਬਦ ਐਸੇ ਨੇ ਬਾਣੀ 'ਚ ਭਗਤ ਨਾਮਦੇਵ ਜੀ ਦੇ, ਜਿਹਦੇ ਵਿੱਚ ਭਗਤ ਨਾਮਦੇਵ ਜੀ ਸਿੱਧੀਆਂ ਪਰਮੇਸ਼ਵਰ ਨਾਲ ਗੱਲਾਂ ਕਰਦੇ। ਇੱਕ ਤਾਂ ਮਰਾਠੀ ਦਾ ਇਹ ਸ਼ਬਦ ਜਿਹੜਾ ਜੀ, ਇਹ ਪਹਿਲ ਪੁਰੀਏ ਪੁੰਡਰੀਕ ਵੰਨਾ, ਤਾਂਚੇ ਖੰਸਾ ਸਗਲੇ ਜਨਾ, ਪਹਿਲ ਪੁਰਸਾ ਬਿਰਾ, ਅਥੋਨ ਪੁਰਸਾ ਦਮਰਾ, ਅਸਗਾ ਅਸ ਉਸਗਾ ਹਰ ਕਾ ਬਾਗਰਾ, ਨਾਚੈ ਪਿੰਦੀ ਮੈਂ ਸਾਗਰਾ। ਇਹਦੇ ਅਖੀਰਲੀਆਂ ਤੁਕਾਂ ਨੇ। ਮਹਾਰਾਜ ਕਹਿੰਦੇ, ਪਿੰਦੀ ਉਬਕਲੇ ਸੰਸਾਰਾ। ਪਿੰਦੀ ਦਾ ਲਫ਼ਜ਼ੀ ਅਰਥ ਹੁੰਦਾ ਜੀ ਖੂਹ ਦੀਆਂ ਟਿੰਡਾਂ। ਜਿਵੇਂ ਖੂਹ ਦੀ ਟਿੰਡ ਭਰ ਕੇ ਆਉਂਦੀ ਏ, ਖਾਲੀ ਹੋ ਜਾਏ, ਫਿਰ ਭਰੀ ਚਲੀ ਜਾਏ। ਆ ਜਿੰਨੇ ਅਸੀਂ ਬੈਠੇ ਆਂ, ਟਿੰਡਾਂ ਹੀ ਆ ਨਾ ਜੀ। ਹਾਂ, ਖੂਹ ਦੀਆਂ ਟਿੰਡਾਂ ਬਦਲਦੀਆਂ ਕੋਈ ਨਹੀਂ, ਪਾਣੀ ਬਦਲਦਾ ਰਹਿੰਦਾ ਹੈ। ਇੱਥੇ ਟਿੰਡ ਵੀ ਬਦਲ ਜਾਂਦੀ ਤੇ ਪਾਣੀ ਬਦਲ ਜਾਂਦਾ। ਜਦੋਂ ਚਲਾਣਾ ਕਰਨਾ ਹੈ, ਇਹ ਟਿੰਡ ਨੇ ਬਦਲ ਜਾਣਾ ਹੈ। ਇਸ ਟਿੰਡ ਦੀ ਥਾਂ ਕਿਤੇ ਹੋਰ ਸਰੀਰ ਮਿਲ ਜਾਣਾ। ਸਤਿਗੁਰੂ ਬਚਨ ਕਰ ਰਿਹਾ, ਜਿਵੇਂ ਖੂਹ ਦੀ ਟਿੰਡ ਭਰ ਕੇ ਆਉਂਦੀ ਏ, ਖਾਲੀ ਹੋ ਜਾਂਦੀ ਏ, ਫਿਰ ਭਰ ਕੇ ਆਉਂਦੀ ਏ। ਭਗਤ ਜੀ ਕਹਿੰਦੇ ਨੇ, ਵਾਹਿਗੁਰੂ ਜੀ, ਖੂਹ ਦੀਆਂ ਟਿੰਡਾਂ ਦੀ ਤਰ੍ਹਾਂ ਇਸ ਗੇੜੇ 'ਚ ਪਏ ਸਾਂ, ਅੱਜ ਕਿਰਪਾ ਹੋ ਗਈ, ਤੇਰੇ ਬੂਹੇ ਤੇ ਆ ਕੇ ਡਿੱਗ ਪਏ। ਪਿੰਦੀ ਉਬਕ।